ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਬਿੱਲਾ ਕਢਾਣੀ ਤੋਂ। ਅੱਜ ਨਾ ਮੈਂ ਇੱਕ ਆਪਣੀ ਲਾਈਫ ਦਾ ਨਵਾਂ ਐਕਸਪੀਰੀਅੰਸ ਦੇਖ ਰਿਹਾ ਅਤੇ ਤੁਹਾਡੇ ਨਾਲ ਸ਼ੇਅਰ ਕਰ ਰਿਹਾ। ਤੁਹਾਨੂੰ ਵੀ ਵਧੀਆ ਲੱਗੂਗਾ ਵੀ ਦੇਖੋ ਤੁਸੀਂ ਜਿਹੜਾ ਦਿਖ ਰਿਹਾ ਦ੍ਰਿਸ਼ ਕਿਹੋ ਜਿਹਾ ਵੱਖਰੀ ਕਿਸਮ ਦਾ ਦ੍ਰਿਸ਼ ਆ। ਅਤੇ snow ਪੈਂਦੀ ਆ, ਹਰੇਕ ਸਾਲ ਪੈਂਦੀ ਆ, ਸਾਰੇ ਲੋਕ ਦੇਖਦੇ ਨੇ ਜਿਹੜੇ ਇੱਥੋਂ ਦੇ ਰਹਿੰਦੇ ਨੇ, ਵਸਨੀਕ ਨੇ। ਅਤੇ ਪਰ ਮੈਂ ਪਹਿਲੀ ਵਾਰੀ ਇਹ ਦੇਖਿਆ ਵੀ ਇੰਨੀ ਜ਼ਿਆਦਾ snow ਪੈ ਜਾਂਦੀ ਆ ਵੀ ਕਿਹੋ ਜਿਹਾ ਹਾਲ ਹੋ ਜਾਂਦਾ ਸੜਕਾਂ, ਘਰਾਂ ਮੂਹਰੇ। ਅਤੇ ਆਹ ਗੱਡੀ ਦੇ ਵਿੱਚ ਜਾਂਦਿਆਂ ਹੁਣ ਤੁਹਾਨੂੰ ਮੈਂ ਥੋੜ੍ਹਾ ਚਿਰ ਦਿਖਾਉਣਾ ਵੱਖਰੇ ਵੱਖਰੇ ਰੰਗ, ਅਤੇ ਬਣੇ ਰਹੋ ਨਾਲ ਅਤੇ ਤੁਹਾਨੂੰ ਸਾਰਾ ਮੈਂ ਦਿਖਾਉਣਾ ਵੀ ਆਲੇ ਦੁਆਲੇ ਦਾ ਕੀ ਮਾਹੌਲ ਬਣਿਆ ਪਿਆ। ਅਤੇ ਯਕੀਨ ਹੀ ਨਹੀਂ ਆਉਂਦਾ ਵੀ ਇੰਨੀ ਵੀ snow ਪੈ ਸਕਦੀ ਆ। ਅਤੇ ਪੈਂਦੀ ਆ ਹਰੇਕ ਸਾਲ, ਪਰ ਇਸ ਵਾਰੀ ਕਹਿੰਦੇ ਥੋੜ੍ਹੀ ਜ਼ਿਆਦਾ ਪਈ ਆ। ਆਹ ਦੇਖੋ ਆਲੇ ਦੁਆਲੇ ਕਿਵੇਂ, ਪਹਿਲਾਂ ਕਹਿੰਦੇ ਸੀ ਗੋਡੇ ਗੋਡੇ snow ਚੜ੍ਹ ਗਈ, ਇੰਨੀ ਚੜ੍ਹ ਗਈ। ਉਹ ਮੈਂ ਕਿਤੇ ਵੀ ਗਾਣਿਆਂ 'ਚ ਹੀ ਹੁੰਦੀ ਆ ਜਾਂ ਗੱਲਾਂ 'ਚ ਹੁੰਦੀ ਆ, ਜਿਵੇਂ ਆਪਣੇ ਗਾਰਾ ਬਣ ਜਾਂਦਾ, ਚਿਕੜੀ ਬਣ ਜਾਂਦੀ ਆ ਮੀਂਹਾਂ ਪੈ 'ਤੇ, ਉਵੇਂ ਆਹ ਦੇਖੋ ਆਹ ਕੋਠੀ ਆ, ਹੁਣ ਕਿਸੇ ਦਾ ਘਰ ਪਾਇਆ ਹੋਇਆ ਵੱਡਾ, ਅਤੇ ਕਿੰਨਾ ਸੋਹਣਾ ਮਾਹੌਲ ਬਣਿਆ ਹੋਇਆ, ਦਰੱਖਤ ਬੂਟੇ ਲੱਗੇ ਹੋਏ ਨੇ ਉੱਤੇ, ਸਾਰੇ snow ਹੀ snow। ਬਾਹਰ ਨਿਕਲਣ ਨੂੰ ਜਦ ਬੰਦਾ ਨਿਕਲਦਾ ਤਾਂ ਪੈਰ ਧੱਸਦੇ ਨੇ snow ਦੇ ਵਿੱਚ, ਬਹੁਤ ਡੂੰਘੇ ਡੂੰਘੇ। ਅਤੇ ਆਹ ਦੇਖੋ ਢੇਰ ਕਿਵੇਂ ਲੱਗੇ ਪਏ ਨੇ, ਕਿਤੇ ਵੀ ਲੰਘਣ ਨੂੰ ਥਾਂ ਨਹੀਂ। ਲੋਕਾਂ ਨੇ ਰਾਤ ਨੂੰ ਵੀ ਕੰਮਾਂ 'ਤੇ ਜਾਣਾ, ਸਵੇਰੇ ਵੀ ਕੰਮਾਂ 'ਤੇ ਜਾਣਾ, ਵੀ ਉਹਨਾਂ ਕੋਲੇ ਇਹ ਤੋਂ ਬਿਨਾਂ ਕੋਈ ਆਪਸ਼ਨ ਹੈ ਨਹੀਂ। ਜਿਹੜੇ ਬਾਹਰਲੇ ਨੇ ਰਹਿੰਦੇ ਪੱਕੇ ਤੌਰ 'ਤੇ, ਉਹਨਾਂ ਕੋਲੇ ਕੋਈ ਵੀ ਆਪਸ਼ਨ ਨਹੀਂ ਕੰਮ 'ਤੇ ਜਾਏ ਬਿਨਾਂ, ਉਹਨਾਂ ਨੇ ਕੰਮਾਂ 'ਤੇ ਜਾਣਾ ਹੀ ਜਾਣਾ। ਇੱਥੇ ਦਾ ਇਹ ਸਟਾਈਲ ਆ, ਰੂਟੀਨ ਆ, ਜੋ ਵੀ ਆ। ਫਿਰ ਜਦੋਂ snow ਪੈਂਦੀ ਆ ਅਤੇ ਹੁਣ ਮੈਂ ਪਹਿਲੀ ਵਾਰੀ ਦੇਖਿਆ, ਇਸ ਕਰਕੇ ਮੈਂ ਵੀਡੀਓ ਸ਼ੂਟ ਕੀਤੀ। ਸਤਿ ਸ੍ਰੀ ਅਕਾਲ। ਅਤੇ ਆਲੇ ਦੁਆਲੇ ਮੈਂ ਕਹਿੰਦਾ ਵਾਈਟ ਏ ਵਾਈਟ, ਮਾਨ ਚਿੱਟਾ ਮਾਹੌਲ ਆ। ਹੁਣ ਗੱਡੀ ਖੜ੍ਹੀ ਆ, ਇਹ ਸਾਡਾ ਬਬਲੀ ਬਾਈ ਓਂਕਾਰ, ਅਤੇ ਉਹਨਾਂ ਦੇ ਘਰ ਦੇ ਮੂਹਰੇ ਦਾ ਦ੍ਰਿਸ਼ ਆ, ਉਹਨਾਂ ਦਾ ਇਹ ਫੋਰਡ ਦਾ ਪਿੱਕਾ ਖੜ੍ਹਾ। Snow ਜਦ ਅਸੀਂ ਚੱਕਣੀ ਸ਼ੁਰੂ ਕੀਤੀ ਨਾ ਇੱਥੋਂ, ਮੈਂ ਕਹਿੰਦਾ ਘੰਟਾ ਲੱਗ ਗਿਆ ਹੋਊਗਾ। ਪਿੱਕਾ ਵੀ ਵਿੱਚ ਐਨ ਧੁਸਿਆ ਹੋਇਆ ਸੀਗਾ ਪੂਰਾ, ਅਤੇ ਆ ਚੱਕ ਚੱਕ ਕੇ, ਕਿਉਂਕਿ ਕੱਢਣਾ ਸੀ, ਜਾਣਾ ਸੀ ਕਿਤੇ ਨੂੰ, ਅਤੇ ਉਹ ਉਨਾ ਕੁ ਰਸਤਾ ਬਣਾਇਆ ਵੀ ਹਾਂ ਉਨਾ ਕੁ ਥਾਂ ਬਣ ਸਕੇ। ਆਹ ਦੇਖੋ ਇਹ ਇੱਥੇ ਇੱਥੋਂ ਕਵਰ ਹੋਇਆ ਪਿਆ ਸੀ ਜਿੱਥੋਂ ਹੁਣ ਕੱਢਣਾ ਨਾ, ਬਾਕੀ ਸਾਰਾ ਰਾਹ ਕਵਰ ਹੋਇਆ। ਜਿਹੜਾ ਤਾਂ ਹੈਗਾ ਰਸਤਾ ਉਹ ਤਾਂ ਇੱਥੇ ਆ, ਜਿਵੇਂ ਉਹ ਰਸਤਾ ਜਾਂਦਾ, ਇਹ ਤਾਂ ਲੋਕ ਆਪਣੇ ਘਰਾਂ ਮੂਹਰੇ, ਜਿਵੇਂ ਅਸੀਂ ਆਪਣੇ ਘਰ ਮੂਹਰੇ ਇੰਨਾ ਕੁ ਖਾਲੀ ਕਰਤਾ, ਅਗਲੇ ਘਰ ਵਾਲਿਆਂ ਨੇ ਆਪਣਾ ਖਾਲੀ ਕਰਤਾ, ਐਂ ਡੰਡੀ ਟਾਈਪ ਐ ਡੂੰਘਾ ਬਣਾ ਲਿਆ ਆਲੇ ਦੁਆਲੇ ਨੂੰ, snow ਚੱਕ ਕੇ ਸਿੱਟਤੀ ਅਸੀਂ ਨੇ, ਹੈ ਨਾ, ਲੰਘਣ ਜੋਗਾ ਰਸਤਾ ਬਣਾ ਲਿਆ। ਇਹ ਤਾਂ ਤੁਰਨ ਵਾਲਾ ਰਸਤਾ ਹੋ ਗਿਆ ਆਹ ਜਿਹੜਾ ਤੁਹਾਨੂੰ ਮੈਂ ਦਿਖਾਉਣਾ।
ਅਤੇ ਉਹ ਦੂਸਰੀ ਸਾਈਡ ਹੋ ਗਿਆ ਜਿੱਥੇ ਉਹ ਗੱਡੀ ਖੜ੍ਹੀ ਆ, ਉਹ ਹੋ ਗਈ ਸੜਕ ਜਿੱਥੋਂ ਗੱਡੀਆਂ ਨੇ ਜਾਣਾ। ਅਤੇ ਉਹ ਸਿਟੀ ਵਾਲੇ ਨੇ ਜਿਹੜੇ ਸ਼ਹਿਰ ਵਾਲੇ ਇੱਥੇ, ਉਹ ਨਾ ਠੇਕੇ ਲੈਂਦੇ ਨੇ ਸਿਟੀ ਵਾਲੇ, ਅਤੇ ਉਹਨਾਂ ਦਾ ਕੰਮ ਹੁੰਦਾ snow ਚੱਕਣਾ। ਉਹਨਾਂ ਕੋਲੇ ਵੱਡੀਆਂ ਵੱਡੀਆਂ ਮਸ਼ੀਨਾਂ ਜਾਂ ਟਰੈਕਟਰ ਟਰਾਲੀਆਂ ਜੋ ਵੀ ਇਹਨਾਂ ਦੇ ਹੈਗੇ ਨੇ ਵਹੀਕਲ ਵਗੈਰਾ ਚੱਕਣ ਵਾਲੇ, ਉਹ ਲੈ ਕੇ ਆਉਂਦੇ ਨੇ ਸੜਕਾਂ ਦੇ ਉੱਤੋਂ। ਉਹ ਮਿੰਟੋ ਮਿੰਟੀ ਗੱਡੀਆਂ ਦੇ ਨਾਲ snow ਚੱਕ ਕੇ ਜਾਂਦੇ ਨੇ ਸੜਕਾਂ ਦੇ ਉੱਤੋਂ। ਤੁਰਨ ਵਾਲਾ ਰਸਤਾ ਆਪੋ ਆਪਣੇ ਘਰਾਂ ਮੂਹਰੇ ਹਰ ਇੱਕ ਨੇ।
ਪੰਜਾਬ ਪੰਜਾਬ ਨੂੰ ਵਗ ਗਿਆ ਜੀ
ਆਹ ਹੁਣ ਗੱਡੀ ਖੜ੍ਹੀ ਆ ਵਿੱਚ ਧਸੀ ਆ, ਦੇਖੋ ਜਿਹੜੀ ਲੰਘੀ
ਮੈਨੂੰ ਲੱਗਦਾ ਇਹਨਾਂ ਦੀ ਬੇਸਮੈਂਟ 'ਚ ਰਹਿੰਦਾ ਕੋਈ ਦਿੱਲੀ
ਨਾ
ਆ ਨਾ, ਇਹ
ਦੇ
ਪੰਜਾਬ ਨੂੰ ਵਗ ਗਿਆ ਜੀ ਉਰੇ
ਗੱਡੀ ਧਸੀ ਖੜ੍ਹੀ ਆ ਵਿੱਚ ਤਹਾਂ ਤੱਕ।
ਉਹ ਸਟੂਡੈਂਟ ਹੋਣਗੇ, ਬੇਸਮੈਂਟ 'ਚ ਰੱਖੇ ਹੋਏ ਨੇ ਇਹਨਾਂ ਨੇ।
ਇਹ ਸ਼ਾਇਦ ਕੋਈ ਇੰਡੀਆ ਨੂੰ ਗਿਆ ਹੋਊਗਾ ਵੀ ਇਹ ਨਹੀਂ ਕਿਸੇ ਨੇ ਚੱਕੀ।
ਉਹ ਮੇਰੇ ਖਿਆਲ ਇੱਥੇ ਕਢਾ ਕਢੂਗਾ ਕੋਈ ਕਰ ਗਿਆ ਕੰਮ।
ਗੱਡੀ ਦੀ ਛੱਤ ਤੋਂ ਉੱਪਰ ਤੱਕ snow ਗਈ ਹੋਈ ਆ, ਇਕੱਲੇ ਬਸ ਸ਼ੀਸ਼ੇ ਦੀਂਹਦੇ ਸੀਗੇ, ਹੈ ਨਾ।
ਕੋਈ ਨਹੀਂ
ਅਤੇ ਮੈਨੂੰ ਵਧੀਆ ਲੱਗੀ ਸੀ ਗੱਲ ਵੀ ਹਾਂ ਵੀ snow ਦੇਖਣੀ ਆ ਐਤਕੀ, snow ਦੇਖਣੀ ਆ, ਪਰ ਹੈ ਬਹੁਤ ਔਖਾ ਕੰਮ, ਇਹ 'ਚ ਕੋਈ ਸ਼ੱਕ ਨਹੀਂ। ਆਹ ਦਰੱਖਤਾਂ 'ਤੇ ਜਿਵੇਂ ਕਹਿ ਦਿੰਦੇ ਵੀ ਰੂੰ ਲੱਗੀ ਹੁੰਦੀ ਆ ਜਾਂ snow ਲੱਗੀ ਹੁੰਦੀ ਆ, ਜਾਂ ਆਪਣੇ ਤਾਂ ਨਿੰਬੂ ਲੱਗਦੇ ਨੇ, ਅੰਬ ਲੱਗਦੇ ਨੇ, ਇੱਥੇ snow ਹੀ ਲੱਗਦੀ ਆ ਭਰਾਵੋ ਚਾਰੇ ਪਾਸੇ। ਆਹ ਦੇਖੋ ਕਿਵੇਂ ਗਿਰ ਰਹੀ ਆ। ਬਸ ਜੇ ਇਹ ਚੌਵੀ ਘੰਟੇ ਇੱਦਾਂ ਗਿਰਦੀ ਰਹਿ ਗਈ ਤਾਂ ਉਦੋਂ ਬਾਅਦ ਅੰਬਾਰ ਏ ਲੱਗ ਜਾਂਦੇ ਨੇ। ਅਤੇ ਤੜਕੇ ਨੂੰ ਆਪਣਾ ਜਿਵੇਂ ਹੁਣ ਗੇਟ ਖੁੱਲ੍ਹਣਾ ਹੁੰਦਾ ਕਈ ਵਾਰੀ, ਜੇ ਨਾ ਬਾਹਰ ਛੱਤ ਹੋਵੇ ਤਾਂ ਗੇਟ ਵੀ ਨਹੀਂ ਖੁੱਲ੍ਹਦਾ, ਗੇਟ ਵੀ ਨਹੀਂ ਖੁੱਲ੍ਹਦਾ ਵੀ ਇੰਨੀਆਂ ਪ੍ਰੋਬਲਮਾਂ ਹੈਗੀਆਂ ਨੇ ਬਾਹਰ ਦੀਆਂ। ਆਹ ਦੇਖੋ ਪੌੜੀਆਂ ਦੇ ਉੱਤੇ ਕਿਵੇਂ ਪਈ ਆ, ਯਾਰ ਗਿਰੀ ਹੋ ਜਾਣੀ ਆ ਇੱਦਾਂ, ਹੈ ਨਾ। ਪਹਿਲਾਂ ਤਾਂ ਲੋਕ ਗੱਡੀਆਂ ਉੱਠ ਕੇ ਕਰਦੇ ਨੇ ਆਪਦੀਆਂ, ਜਿਨ੍ਹਾਂ ਨੂੰ ਪਤਾ ਹੁੰਦਾ ਨਾ, ਜਿਹੜੇ ਉਰੇ ਦੇ ਰਹਿੰਦੇ ਨੇ ਵਸਨੀਕ ਨੇ, ਉਹਨਾਂ ਨੂੰ ਪਤਾ ਵੀ snow ਪੈ ਰਹੀ ਹੈ, ਇੰਨੀ ਪਊਗੀ। ਉਹਨਾਂ ਨੇ ਰਾਤ ਨੂੰ ਜਾਂ ਅੱਧੀ ਰਾਤ ਨੂੰ ਉੱਠ ਕੇ ਆਪਣੀਆਂ ਗੱਡੀਆਂ ਤੋਂ, ਗੱਡੀਆਂ ਦੇ ਅੱਗੇ ਅਤੇ ਪਿੱਛੇ ਤੋਂ ਥੋੜ੍ਹੀ ਸਾਫ਼ ਕਰ ਦੇਣੀ ਆ, ਕਿਉਂਕਿ ਤੜਕੇ ਨੂੰ ਇੰਨੀ ਜ਼ਿਆਦਾ ਨਾ ਹੋ ਜਾਵੇ ਵੀ ਸਾਡੇ ਵੱਸੋਂ ਬਾਹਰ ਹੋ ਜਾਵੇ ਕੰਮ। ਅਤੇ ਆਹ ਦੇਖੋ ਇੱਥੋਂ ਹੁਣ ਥੋੜ੍ਹੀ ਥੋੜ੍ਹੀ ਆ ਨਾ ਟਾਇਰਾਂ ਤੱਕ ਆ ਜਾਂ ਗੱਡੀਆਂ ਦੇ ਉੱਤੇ ਥੋੜ੍ਹੀ ਥੋੜ੍ਹੀ ਆ। ਬਾਕੀ ਆਹ ਦੇਖੋ ਹੁਣ ਗੱਡੀਆਂ ਦੇ ਉੱਤੇ, ਆਹ ਸ਼ੀਸ਼ੇ ਦੇ ਉੱਤੇ ਹੀ ਦੇਖ ਲਓ ਗੱਡੀ ਦੇ ਉੱਤੇ ਕਿਵੇਂ ਪਈ ਆ, ਇੰਨੀ ਇੰਨੀ ਤੱਕ ਚੜ੍ਹੀ ਹੁੰਦੀ ਆ, ਫਿਰ ਉਹਨਾਂ ਟਾਈਮ ਨਹੀਂ ਹੁੰਦਾ ਸਾਫ਼ ਕਰਨ ਦਾ।
ਸਾਨੂੰ ਇੱਥੇ ਵੀ ਬਣਾ ਲਾ, ਸਾਨੂੰ ਚਾਹ ਦਾ ਕੱਪ ਕੱਪ ਲੈ ਦੇ।
ਅਤੇ ਇਸ ਕਰਕੇ ਮਹਾਂ ਤੁਹਾਡੇ ਨਾਲ ਸ਼ੇਅਰ ਕਰੀਏ।
ਧੂਰੀ ਵਾਲਾ ਐਂ ਕਰ ਲੈ ਤਾਂ ਸਾਨੂੰ ਚਾਹ ਦਾ ਕੱਪ ਕੱਪ ਲੈ ਦੇ।
ਅਤੇ ਚਾਰੇ ਪਾਸੇ ਜਾਣੀ ਚਿੱਟਾ ਹੀ ਚਿੱਟਾ। ਆਹ ਦੇਖੋ, ਆਹ ਹੁਣ ਸਿਟੀ ਵਾਲੇ ਜਿਹੜਾ ਮੈਂ ਕਹਿੰਦਾ ਠੇਕੇ ਲੈਂਦੇ ਨੇ, ਉਹ ਚੱਕ ਕੇ ਗਏ ਨੇ ਆਹ ਸੜਕ ਦੇ ਉੱਤੋਂ। ਬਾਕੀ ਗੋਡੇ ਗੋਡੇ ਜਾਂ ਤਾਂ ਗੋਡੇ ਗੋਡੇ ਤੋਂ ਵੱਧ ਲੱਕ ਲੱਕ ਤੱਕ ਵੀ ਹੋ ਗਈ ਸੀਗੀ ਉਹ ਆ, ਆਹ ਉਨੀ ਸਾਫ਼ ਪਈ ਆ। ਅਤੇ ਇੱਦਾਂ ਦਾ ਸਿਸਟਮ ਹੈਗਾ ਸ਼ਹਿਰਾਂ ਦਾ, ਪਿੰਡਾਂ ਦਾ, ਆਲੇ ਦੁਆਲੇ ਦਾ। ਅਤੇ ਚਲੋ ਜੇ ਸ਼ੇਅਰ ਕਰ ਦਿਓ, ਚੰਗੀ ਲੱਗੀ ਹੋਰਾਂ ਨੂੰ ਵੀ ਵਧੀਆ ਐਕਸਪੀਰੀਅੰਸ। Thank you.